ਆਪਣੇ ਐਕਸੀਅਨ ਸਾਹਿਬ, ਇਹ ਸਾਡਾ ਫਿਊਚਰ ਪ੍ਰੋਜੈਕਟ ਆ। ਇਹ ਕੱਲ੍ਹ ਨੂੰ ਪੁਲ ਡਿੱਗ ਪਿਆ ਤੇ ਫੇਰ ਕੌਣ ਜਵਾਬਦੇਹ ਆ?
ਜਿਹੜੀ ਆਪਾਂ ਯੂਜ਼ ਕਰਨੀ ਹੁੰਦੀ ਆ ਵੀ ਮੋਰਟਾਰ ਯੂਜ਼ ਕਰਨੀ ਆ, ਹਾਂ। ਤੇ ਕੋਰਸ ਸੈਂਡ ਦੀ ਆਪਾਂ ਯੂਜ਼ ਕਰਨੀ ਹੁੰਦੀ ਆ। ਤੇ ਉਹ ਆਪਾਂ ਮਤਲਬ ਯੂਜ਼ ਕਰਾਂਗੇ, ਅਸੀਂ ਉਹ ਵਰਤਾਂਗੇ ਜਿਹੜੀ।
ਕਰਾਂਗੇ, ਕੀਤਾ ਕੀ?
ਨਹੀਂ, ਜਿਹੜੇ
ਇੱਟਾਂ ਦੇਖੋ, ਓਨੀਆਂ ਇੱਟਾਂ ਨਹੀਂ ਆਈਆਂ ਜਿੰਨੇ ਤੁਹਾਡੇ ਰੋੜੇ ਇਕੱਠੇ ਹੋ ਗਏ ਥੱਲੇ।
ਬੰਦਿਆਂ ਨੇ ਉੱਪਰੋਂ ਸੁੱਟੀ।
ਵੀ ਆਉਂਦੇ ਵੇਖ ਲੈ, ਚਲੋ ਦੋ ਚਾਰ ਦਿਨ ਸਾਡੇ ਕੋਲ ਨਹੀਂ ਹੈਗਾ, ਮੈਂ ਵੈਸੇ ਸ਼ਨੀਵਾਰ ਦਾ ਪ੍ਰੋਗਰਾਮ ਬਣਾਇਆ।
ਪਰ ਤੁਹਾਡਾ ਸਰ ਜੇਈ ਕੀ ਕਰ ਰਿਹਾ, ਇਹ ਜਵਾਬ ਦਿਓ ਨਾ। ਜੇਈ ਤੁਹਾਡੇ ਕੀ ਕਰ ਰਿਹਾ? ਕੀ ਗੱਲ? ਉਹ ਸਾਰਾ ਪਿੰਡ ਰੌਲਾ ਪਾਉਣ ਡਿਆ ਵਾ ਵੀ ਮਤਲਬ ਇੱਟ ਸਹੀ ਨਹੀਂ ਹੈਗੀ ਉੱਥੇ, ਰੇਤਾ ਸਹੀ ਨਹੀਂ ਹੈਗੀ। ਉਹ ਪਰਲੇ ਬੰਨੇ ਕੰਮ ਸ਼ੁਰੂ ਕਰਾਓ, ਇਹਨੂੰ ਰਿਮੂਵ ਕਰਵਾ ਕੇ ਦੁਬਾਰਾ ਜਿੰਨੀ ਇੱਟ ਇੱਥੇ ਆਈ ਹੈ ਸਾਰੀ ਆਪਣੀ ਚੁੱਕੋ, ਜਿੱਥੇ ਮਰਜ਼ੀ, ਜਿਹੜੇ ਮਰਜ਼ੀ ਪਿੰਡ 'ਚ ਲੈ ਜਾਓ, ਮੈਨੂੰ ਕੋਈ ਠੇਕਾ ਨਹੀਂ ਹੈਗਾ। ਇੱਥੇ ਛੱਪੜ ਬਣਾਇਆ ਵਾ, 50 ਲੱਖ ਰੁਪਈਆ ਲਾਇਆ, ਇੱਕ ਇੱਟ ਕੋਈ ਪਿੱਲੀ ਦਿਖਾਲ ਦੇ ਸਾਨੂੰ।
ਮੈਂ ਸਾਰਾ ਕੁਝ ਚੁੱਕ ਲੈਣਾ, ਤੁਸੀਂ ਕੰਮ ਕਰਾ ਲਓ ਜਿਹਦੇ ਕੋਲ ਕਰਾਉਣਾ ਜੀ।
ਨਹੀਂ, ਨਹੀਂ ਯਾਰ, ਤੇਰੀ ਆਬਜੈਕਸ਼ਨ ਚੀਜ਼ ਤੋਂ ਜਿਹੜੀ ਤੇਰੀ ਆਬਜੈਕਸ਼ਨ ਚੀਜ਼ ਆ, ਉਹ ਚੁੱਕ, ਏਦਾਂ ਨਹੀਂ ਕਰਨੀ ਗੱਲ।
ਡਿੱਗ ਨਾ ਪਈ ਥੱਲੇ।
ਪਤਾ ਕੀ ਜੇ, ਤੁਸੀਂ ਕੰਮ ਕਰਵਾ ਲਓ ਸਰ ਜੀ।
ਚੱਲ ਤੂੰ ਇਹ ਸਮਾਨ ਤੇ ਚੁੱਕ, ਫਿਰ ਵੇਖਦੇ
ਹਾਂ। ਸਮਾਨ ਮੈਂ ਚੁੱਕ ਲੈਣਾ ਜੀ।
ਇੱਥੇ ਇਹ ਨਹੀਂ ਕੰਮ ਚੱਲਣ ਦੇਣਾ। ਜੇ ਕੰਮ ਛੱਡ ਕੇ ਜਾਓਗਾ, ਵੀਡੀਓ ਪਾਊਂਗਾ ਅੱਜੇ ਨੈਟ ਦੇ ਉੱਤੇ। ਕੰਮ ਛੱਡ ਕੇ ਗਿਆ ਤੇ ਮੈਂ ਨਹੀਂ ਬਖਸ਼ਣਾ ਫੇਰ। ਫੇਰ ਮੈਂ ਜਲੂਸ ਕੱਢੂੰਗਾ ਸਾਰੀ ਦੁਨੀਆ ਦੇ ਸਾਹਮਣੇ ਵੀ ਕੰਟਰੈਕਟਰ ਆਹ ਵਾਲਾ ਵਾ ਜਿਹਨੇ ਆਹ ਕਰਤੂਤ ਕੀਤੀ ਸਾਡੇ ਪਿੰਡ ਦੇ ਵਿੱਚ ਆਣ ਕੇ। ਕੰਮ ਛੱਡ ਕੇ ਦਿਖਾਲ ਤੂੰ ਫੇਰ। ਫੇਰ ਵਾਇਰਲ ਕਰੂੰਗਾ। ਓਦਾਂ ਤੇ ਮੇਰੇ ਕੋਲ ਰਹਿਣੀ ਆ, ਮੇਰੇ ਕੋਲ ਸਬੂਤ ਦੇ ਤੌਰ ਤੇ ਰਹਿਣੀ ਆ। ਇਹਨਾਂ ਦੇ 50 ਇਹਨਾਂ ਦੀਆਂ ਸੜਕਾਂ, ਐਸ ਸੜਕ ਦੀ ਇੱਟ ਮੈਂ ਪਟਾਈ ਆ, ਉਹ ਪਰਲੀ ਜਿਹੜੀ ਆ ਪ੍ਰਧਾਨ ਮੰਤਰੀ ਸੜਕ ਯੋਜਨਾ ਦੀ, ਉਹਦੀ ਇੱਟ ਮੈਂ ਪਟਾਈ ਆ। ਜਿੰਨੀ ਥਿਕਨੈਸ ਆ ਮੈਂ ਚੈੱਕ ਕਰਦਾ ਰਿਹਾ ਵਾਂ, ਸੜਕਾਂ ਦੀਆਂ ਸਾਰੀਆਂ ਦੀ ਥਿਕਨੈਸ ਮੈਂ ਚੈੱਕ ਕਰਦਾ ਰਿਹਾ। ਇਹਨਾਂ ਦੇ ਤੇ ਮੈਂ ਜਿਹੜਾ ਸੰਘ ਨੂੰ ਲਾ ਛੱਡਿਆ ਸਾਰੇ ਮਹਿਕਮਿਆਂ ਦੇ। ਮੈਂ ਆਪਣੇ ਪਿੰਡ 'ਚ ਕੁਆਲਿਟੀ ਨੂੰ ਲੈ ਕੇ ਕੰਪਰੋਮਾਈਜ਼ ਨਾ ਆਪਣੀ ਪੰਚਾਇਤ 'ਚ ਕਰਦਾ ਵਾਂ ਤੇ ਨਾ ਮੈਂ ਕਰਨ ਦੇਣੀ ਕਿਸੇ ਨੂੰ। ਕੁਆਲਿਟੀ ਨੂੰ ਲੈ ਕੇ ਮੈਂ ਨਹੀਂ ਕੰਪਰੋਮਾਈਜ਼ ਕਰਨ ਦੇਣਾ। ਛੱਡ ਕੇ ਦਿਖਾਲ ਤੂੰ, ਜੇ ਸ਼ਾਮਾਂ ਤੱਕ ਨਾ ਤੇਰਾ ਜਲੂਸ ਕੱਢ ਦਿੱਤਾ ਪੂਰੇ ਦੁਨੀਆ ਦੇ ਵਿੱਚ ਤੇ ਤਾਂ ਦੱਸੀਂ ਤੂੰ। ਛੱਡ ਦੇਣਾ ਕੰਮ ਤੂੰ।
ਹੈਲੋ।
ਹਾਂ।
ਹਾਂਜੀ, ਹਾਂਜੀ।
ਇੱਥੇ ਆਣ ਕੇ ਬਾਅਦ ਚ ਗੋਡਿਆਂ ਤੇ ਡਿੱਗਦੇ ਆ ਠੇਕੇਦਾਰ ਮੇਰੇ। ਮੇਰੇ ਪਿੰਡ ਦੇ ਵਿੱਚ ਅੱਠ ਪ੍ਰੋਜੈਕਟ ਜਿਹੜੇ ਆ ਉਹ ਦੁਬਾਰਾ ਠੇਕੇਦਾਰਾਂ ਨੂੰ ਬਣਾਉਣੇ ਪਏ ਆ, ਅੱਧੇ ਅੱਧੇ ਪੁੱਟ ਪੁੱਟ ਕੇ ਬਣਾਉਣੇ ਪਏ ਮੇਰੇ ਪਿੰਡ ਦੇ ਵਿੱਚ।
ਹਾਂਜੀ, ਹਾਂਜੀ, ਏਦਾਂ ਹੀ ਆਖਣ ਡਏ ਆ।
ਅੱਠ ਪ੍ਰੋਜੈਕਟ ਮੈਂ ਪਟਾ ਕੇ ਬਣਵਾਏ ਆ ਸਾਰੇ। ਅੱਛਾ, ਇਹੋ ਸੜਕ ਜਿਹੜੀ ਜਾਣ ਡਈ ਆ, ਆਹ ਸਕੂਲ ਤੋਂ ਲੈ ਕੇ ਤੇ ਬੈਂਕ ਤੱਕ ਮੈਂ ਸਾਰੀ ਦੁਬਾਰਾ ਪਟਾਈ ਆ, ਬਣੀ ਪਟਾਈ ਆ ਮੈਂ ਸੜਕ। ਮੈਂ ਤੈਨੂੰ ਹੁਣ ਵੀਡੀਓ ਦਿਖਾ ਦਿੰਦਾ ਵਾਂ, ਇਹਨਾਂ ਦੇ ਮਹਿਕਮੇ ਦੀ ਗੱਲ ਹੀ ਆ। ਤੁਹਾਡੇ PWD ਮਹਿਕਮੇ ਦੇ ਮੈਂ ਉੱਥੋਂ ਸਾਰੀ ਪ੍ਰਧਾਨ ਮੰਤਰੀ ਸੜਕ ਯੋਜਨਾ ਦੀ, ਕਿਉਂ ਆਪਣੇ ਲੱਖੇ ਭਾ ਵੀਡੀਓ ਵਿਖਾਈ ਨਾ ਤੈਨੂੰ? ਕੱਲੀਆਂ ਕੱਲੀਆਂ ਇੱਟਾਂ ਪੁੱਟੀਆਂ ਇਹਨਾਂ ਨੇ, ਠੇਕੇਦਾਰ ਨੇ। ਕੰਮ ਛੱਡ ਦੇਣਾ, ਕਹਿ ਦੇਣਾ ਸੌਖਾ ਵਾ, ਮੈਨੂੰ ਜਵਾਬ ਦਿਓ ਇੱਧਰ ਫਿਰ ਸਿੱਧੇ ਹੋ ਕੇ। ਬਣਵਾਉਣਾ ਵੀ ਤੇਰੇ ਕੋਲੋਂ ਹੀ ਤੇ ਮੈਂ ਬਣਵਾਉਣਾ ਵੀ ਸਹੀ ਓ। ਇਹ ਗੱਲ ਦਾ ਦਾਅਵਾ ਹੀ ਓ ਨਾ।
ਕੰਮ ਕਿਵੇਂ ਦਾ ਚੱਲ ਰਿਹਾ?
ਇੱਧਰ ਨੂੰ। ਤੇ ਮੈਂ ਹੁਣ ਦੇਖਿਆ ਜੇ ਆਹ ਵਾਲੀ ਇੱਟ।
ਇੱਧਰ ਨੂੰ ਆਓ, ਇੱਧਰ ਨੂੰ ਆਓ। ਕੰਮ ਕਿਵੇਂ ਦਾ ਚੱਲ ਰਿਹਾ? ਕੰਮ ਕਿਵੇਂ ਦਾ ਚੱਲ ਰਿਹਾ?
ਐਕਸੀਅਨ ਸਾਹਿਬ ਹੈਗੇ ਨੇ।
ਐਕਸੀਅਨ ਸਾਹਿਬ।
ਐਕਸੀਅਨ ਸਾਹਿਬ ਨੂੰ ਸੱਦ ਲੈਂਦੇ ਇੱਥੇ। ਕੰਟਰੈਕਟਰ ਕੌਣ ਹੈ? ਉਧਰ ਚੱਲ ਚਲੀਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਹਿਬ।
ਹਾਂਜੀ।
ਇੱਥੇ ਰੱਖ ਦੇ।
ਆਓ ਯਾਰ। ਆ ਜਾਓ, ਆ ਜਾਓ, ਉੱਤਰ ਕੇ ਆਓ। ਆ ਇੱਥੇ ਜੀ, ਉਹ ਵਿੱਚ ਆ ਮੈਂ ਭੇਜੀ ਅੱਜ ਤੋਂ। ਆ ਜਾਓ, ਆ ਜਾਓ, ਉੱਤਰ ਆਓ।
ਇਹਦੇ ਠੇਕੇਦਾਰ ਨੂੰ ਨੰਬਰ ਦਿੱਤਾ ਸੀ, ਮੈਂ ਕਿਹਾ ਇਹ ਮਾਲ ਮੰਗਾ ਦੇ, ਇਹਨੇ ਮਾਲ
ਐਕਸੀਅਨ ਸਾਹਿਬ। ਕੀ ਹਾਲ ਜੀ?
ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਘੰਟੇ ਕੁ ਤੱਕ ਆਉਣਾ, ਘੰਟੇ ਡੇਢ ਘੰਟੇ ਤੱਕ, ਬਾਹਰ ਗਿਆ ਕੇ ਸਾਈਡ ਤੇ।
ਹੋਰ ਐਸਡੀਓ ਸਾਹਿਬ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਜੀ, ਠੀਕ ਹੈ?
ਕੰਮ ਕਿਵੇਂ ਚੱਲ ਰਿਹਾ? ਸਭ ਤੋਂ ਪਹਿਲਾਂ ਦੱਸੋ, ਕੰਮ ਕਿਵੇਂ ਦਾ ਚੱਲ ਰਿਹਾ?
ਕੰਮ ਤੁਸੀਂ ਦੱਸੋ ਜੀ, ਤੁਹਾਡੇ ਸਾਹਮਣੇ ਚੱਲ ਰਿਹਾ ਸਗੋਂ।
ਨਹੀਂ, ਮੈਂ ਤੁਹਾਡੀ ਪਹਿਲਾਂ ਸੈਟਿਸਫੈਕਸ਼ਨ ਚਾਹੁੰਦਾ ਵਾਂ ਵੀ ਤੁਹਾਨੂੰ ਲੱਗਦਾ ਵੀ ਸੈਟਿਸਫਾਈ ਹੋ ਕੰਮ ਨਾਲ? ਮਟੀਰੀਅਲ ਦੱਸੋ।
ਮਟੀਰੀਅਲ ਇਹਨੂੰ ਮੈਂ ਕਿਹਾ ਉਹ ਜਿਹੜੀ ਰੇਤਾ ਪਤਲੀ ਵਾਲੀ, ਉਹ ਤੇ ਬੰਦ ਕਰ ਦੇ, ਮੈਂ ਕਿਹਾ ਚੁੱਕ ਲੈ ਇੱਥੋਂ।
ਹਾਂ।
ਬਰੀਕ ਵਾਲੀ ਮੈਂ ਕਿਹਾ ਮੋਟੀ ਉੱਤੇ।
ਕੰਟਰੈਕਟਰ ਸਾਹਿਬ, ਜਵਾਬ ਦਿਓ ਇੱਥੇ, ਇੱਥੇ ਥੋੜ੍ਹਾ ਅੱਗੇ ਦੱਸੋ।
ਇਹ ਆ।
ਉਹ ਰੇਤਾ ਕਿੰਨੇ ਮੰਗਾਈ ਚਿੱਟੀ?
ਤਾਂ ਮੈਂ ਮੰਗਾਈ ਆ।
ਨੇੜੇ ਆਓ।
ਮਿਕਸ ਕਰਕੇ ਫਿਰ ਪੈਂਦੀ ਆ ਨਾ।
ਨਹੀਂ, ਨਹੀਂ, ਕੱਢ ਦੇ ਯਾਰ ਤੂੰ, ਰਹਿਣ ਦੇ, ਮੋਟੀ ਲਾ।
ਰੇਤਾ। ਇੱਟ ਕਿੰਨੇ ਮੰਗਾਈ?
ਮੋਟੀ ਲਾ ਦਿੰਦਾ ਜੀ।
ਇੱਟ ਕਿੰਨੇ ਮੰਗਾਈ ਆ ਵਾਲੀ?
ਮੈਂ ਮੰਗਾਈ।
ਕਿਹੜੀ ਇੱਟ ਆ?
ਇੱਟ ਮੈਂ ਵਧੀਆ ਮੰਗਾਈ ਹੁਣ।
ਵਧੀਆ।
ਵਾਧਾ ਘਾਟਾ।
ਰੇਟ ਕੀ ਇਹਦਾ ਇੱਟ ਦਾ? ਕੀ ਰੇਟ ਪੇ ਕਰ ਰਹੇ ਹੋ?
ਰੇਟ?
ਜਵਾਬ ਦਿਓ ਮੈਨੂੰ।
ਹਾਂਜੀ।
ਮੇਰੇ ਕੋਲ ਰਾਈਟ ਹੈਗਾ, ਮੈਂ ਸੋਸ਼ਲ ਆਡਿਟ ਕਰ ਸਕਦਾ। ਮੈਂ ਪਿੰਡ ਦਾ ਬਸ਼ਿੰਦਾ ਵਾਂ, ਮੈਨੂੰ ਜਵਾਬ ਦਿਓ।
5500 ਰੁਪਏ ਰੇਟ 5600 ਰੁਪਏ।
ਹੈ। 5600 ਰੁਪਏ। ਤੇ ਅੱਵਲ ਦਾ ਕੀ ਰੇਟ ਚੱਲ ਰਿਹਾ? ਜਿਹੜੀ ਮੈਂ ਭੇਜੀ ਆ ਉਹ ਵਾਲੀ, ਉਹਦਾ ਕੀ ਰੇਟ ਚੱਲ ਰਿਹਾ?
ਇਹ ਹੁਣ ਤੁਹਾਨੂੰ ਪਤਾ ਹੋਣਾ ਚਾਹੀਦਾ।
ਨਹੀਂ, ਤੁਸੀਂ ਰੋਜ਼ ਦੇ ਕੰਟਰੈਕਟਰ ਜੇ, ਰੋਜ਼ ਤੁਸੀਂ ਕੰਮ ਕਰਦੇ ਹੋ, ਗੌਰਮੈਂਟ ਪ੍ਰੋਜੈਕਟ ਤੁਸੀਂ ਕਰ ਰਹੇ ਹੋ।
ਤੁਸੀਂ ਕੀ ਦਿੰਦੇ ਵੈਸੇ? ਅੱਵਲ ਦਾ ਰੇਟ ਵੀ ਦਿੰਦੇ ਹੋਵੋਗੇ।
ਕੀ ਰੇਟ ਦਿੰਦੇ ਆਪਾਂ?
6500 ਦਿੰਦੇ ਆ।
ਅੱਛਾ, ਹੁਣ ਮੈਂ ਤੁਹਾਨੂੰ ਦੱਸਦਾ ਜੀ, ਇਹਦਾ ਰੇਟ ਜਿਹੜਾ ਵਾ, ਆਹ ਵਾਲੀ ਇੱਟ ਉਸੇ ਭੱਠੇ ਤੋਂ ਮੈਂ ਮੰਗਵਾਈ ਹੈ। ਮੈਂ ਭੱਠਾ ਵੀ ਉਹੀ ਚੂਜ਼ ਕੀਤਾ ਜਿਹੜਾ ਭੱਠੇ ਤੋਂ ਤੁਹਾਡੀ ਇੱਟ ਆ ਰਹੀ ਹੈ। 5000 ਰੁਪਈਆ ਦੋਮ ਦਾ ਜੇ, ਇਹ ਦੋਮ ਇੱਟ ਆ।
ਦੋ ਮਨੀਰ ਦੋ ਥੱਲੇ
ਇਹ ਉਦਣ ਮੈਂ ਦੱਸਿਆ ਇਹਨਾਂ ਨੂੰ ਵੀ ਖੜਕਦੀ ਨਹੀਂ ਗੀ ਇੱਟ।
ਲੋਕਲ ਜੇ ਤੁਸੀਂ?
ਇਹਨਾਂ ਨੂੰ ਭਾਜੀ ਉਹਨਾਂ ਨੂੰ ਮੈਂ ਨੰਬਰ ਦਿੱਤਾ ਸੀ।
ਚਲੋ ਆਪਾਂ ਬਹਿਸ ਨਾ ਕਰੀਏ।
ਨਹੀਂ, ਕਲੀਅਰ ਕਰਨੀ, ਗੱਲ ਕਲੀਅਰ ਕਰਨੀ ਹੈ। ਹਾਂ।
ਤੇ ਇਹ ਗਾਡਰ ਤੇ ਰੱਖਦੇ ਸੀ, ਗਾਡਰ ਨਾਲ ਵੀ ਨਹੀਂ ਖੜਕਦੀ। ਇੱਥੇ ਮੈਂ ਖਲੋਤਾ ਸੀ।
ਤੁਸੀਂ ਸੈਟੀਸਫਾਈ ਹੋ? ਤੁਹਾਨੂੰ ਲੱਗਦਾ ਵੀ ਇਹ ਇੱਟ ਉਹ ਜਿਹੜੀ ਹੁਣ ਮੈਂ ਭੇਜੀ ਉਹ?
ਨਹੀਂ, ਸਹੀ ਨਹੀਂ। ਉਹ ਸਹੀ ਹੈ। ਉਹ ਉਦਾਂ ਹੀ ਦਿਸਣ ਡਈ ਆ, ਵੇਖੋ, ਉਹ ਉਤਰਾ ਹੀ ਦਿਸਣ ਡਈ ਆ।
ਵੇਖੋ ਆਪਣੇ ਐਕਸੀਅਨ ਸਾਹਿਬ, ਇਹ ਸਾਡਾ ਫਿਊਚਰ ਪ੍ਰੋਜੈਕਟ ਆ। ਇਹ ਕੱਲ ਨੂੰ ਪੁਲ ਡਿੱਗ ਪਿਆ ਤੇ ਫੇਰ ਕੌਣ ਜਵਾਬਦੇਹ ਆ? ਇੱਧਰ ਆਓ, ਇੱਧਰ ਆਓ।
ਵਧੀਆ ਗੱਲ ਆ, ਤੁਸੀਂ ਚਲੋ ਧਿਆਨ ਚ ਲਿਆ।
ਆ ਮੈਂ ਇੱਟ ਤਾਂਹੀਓ ਮੈਂ ਇੱਟ ਕੰਪੇਅਰ ਕਰ ਲਈ, ਮੈਂ ਪਹਿਲਾਂ ਭੇਜਤੀ। ਇੱਧਰ ਆਓ ਨਾਲ ਯਾਰ, ਆਓ ਲੱਖੇ। ਲੁਕਦੇ ਕਿਉਂ ਫਿਰਦੇ ਜੀ ਯਾਰ ਪਰੇ ਪਰੇ ਤੁਸੀਂ?
ਲੰਘਣਾ ਰਾਤ ਦਿਨ ਦਾ ਰਸਤਾ ਆਪਣਾ।
ਅਸੀਂ ਲੰਘਣਾ ਵਾ, ਸਾਡਾ ਪੁਲ ਆ, ਸਾਡੇ ਪਿੰਡ ਦਾ ਪੁਲ ਆ। ਇੱਧਰ ਆਓ। ਇੱਧਰ ਆਓ ਥੋੜਾ, ਇੱਧਰਲੇ ਬੰਨੇ ਆਓ। ਐਕਸੀਅਨ ਸਾਹਿਬ, ਇੱਧਰ ਦੇਖੋ, ਕਾਲੀ ਰੇਤਾ, ਚਿੱਟੀ ਰੇਤਾ।
ਇਹ ਤਾਂ ਮੈਨੂੰ ਪਹਿਲਾਂ ਆ ਕਿਹਾ ਮੈਂ ਕਿਹਾ ਰੇਤਾ ਤਾਂ ਚੁੱਕ ਦੇ, ਇਹਦੇ ਵਿੱਚ ਕਦੇ ਵਰਤਣੀ ਨੂੰ ਸਾਈਡ ਤੇ ਪਾ ਲਾ। ਬਰਸਨ ਡੋਰਸਨ ਪਾ ਰਹੇ ਜਿੱਥੇ ਮਿੱਟੀ ਜਿਹੀ ਪੈਣੀ ਹੈ ਨਾ, ਨਾਲੇ ਉੱਥੇ ਚਿੱਕੜ ਨਹੀਂ ਹੋਊਗਾ, ਗੱਡੀਆਂ ਸੌਖੀਆਂ ਰਹਿਣਗੀਆਂ। ਤੇ ਬਾਕੀ ਇੱਟ ਦਾ ਤਾਂ ਹੁਣ ਹੋ ਹੀ ਗਿਆ ਤੁਹਾਡਾ, ਇੱਟ ਜਿਹੜੀ ਤੁਹਾਡੇ ਵਾਲੀ ਆ, ਇਹਨੂੰ ਮੈਂ ਕਿਹਾ ਤੂੰ ਉਹਨਾਂ ਮੁਕਾ, ਸੇਮ ਭੱਠਾ ਵਗਾ। ਤੇ ਕਿਸੇ ਵੀ ਚੀਜ਼ ਤੇ ਮਤਲਬ ਜਿਹੜੀ
ਇੱਧਰ ਆਓ, ਅੱਗੇ ਆਓ। ਐਕਸੀਅਨ ਆਪਣੇ ਕੰਟਰੈਕਟਰ ਸਾਹਿਬ, ਆਪਣਾ ਸ਼ੁਭ ਨਾਮ ਕੀ ਆ? ਤੁਹਾਡੀ ਫਰਮ ਦਾ ਨਾਂ ਕੀ ਆ? ਤੁਸੀਂ ਕੀ ਜੇ ਉਹਦੇ?
ਮੈਂ ਹੈਗਾ ਚਲਾਉਣਾ।
ਸੁਸਾਇਟੀ ਮਤਲਬ ਇਹ ਪ੍ਰਧਾਨ ਹੀ ਹੋਊਗਾ।
ਪ੍ਰਧਾਨ ਜੇ?
ਪ੍ਰਧਾਨ
ਕਿ ਕੰਟਰੈਕਟਰ ਜੇ ਅਗਲੇ ਬੰਨੇ ਤੇ?
ਕੰਟਰੈਕਟਰ ਹੈ, ਪ੍ਰਧਾਨ ਹੈ ਸੁਸਾਇਟੀ ਦੀ ਆਪਣੀ ਹੈਗੀ।
ਅੱਛਾ, ਜੇਈ ਕੌਣ ਨੇ? ਜੇਈ ਕਿਹੜੇ ਨੇ? ਇੱਧਰ ਆਓ, ਜਵਾਬ ਦਿਓ ਜੀ।
ਹਾਂਜੀ।
ਤੁਹਾਡੀ ਦੇਖ ਰੇਖ 'ਚ ਕੰਮ ਚੱਲ ਰਿਹਾ?
ਹਾਂਜੀ, ਹਾਂਜੀ। ਇਹਨਾਂ ਨੂੰ ਕਹਿ ਦਿੱਤਾ ਗਿਆ ਵੀ ਆਹ ਜਿਹੜੀ।
ਤੁਸੀਂ ਕਦੋਂ ਕਿਹਾ, ਇਹ ਦੱਸੋ ਮੈਨੂੰ, ਜਵਾਬ ਦਿਓ, ਤੁਸੀਂ ਕਦੋਂ ਕਿਹਾ?
ਇਹਨਾਂ ਨੂੰ ਆਉਂਦੇ ਵੈਰੀ ਪਰਸੋਂ ਜਦੋਂ ਆਈ।
ਕਦੋਂ ਕਿਹਾ? ਮਟੀਰੀਅਲ ਤੇ ਪਰਸੋਂ ਦਾ। ਕਿੱਦਣ ਦੀ ਆਈ ਆ ਜੀ ਇੱਟ, ਕਿੱਦਣ ਦੀ ਆਈ?
ਇਹ 5-6 ਦਿਨ ਹੋ ਗਏ ਚੱਲਣ ਡਿਆ ਕੰਮ।
ਹਾਂ।
ਵੱਧ ਦਿਨ ਵੱਧ ਹੋ ਗਿਆ, 5-6
ਵੱਧ ਹੋ ਗਿਆ।
ਅੱਜ 6 ਦਿਨ ਹੋ ਗਏ ਆ, ਐਨੀ ਇੰਨੀਆਂ ਦੀਵਾਰਾਂ ਚੱਕੀਆਂ ਗਈਆਂ।
ਰੋਜ਼ ਰੋਜ਼ ਹੀ ਰਹਿੰਦੇ ਆ।
ਕੌਣ ਜਵਾਬਦੇਹ ਆ?
ਮਾਲ ਥੱਲੇ ਪਾ ਕੇ ਦਿਆ ਇਹਨਾਂ ਨੇ ਕਿੰਨਾ।
ਨੇੜੇ ਆਓ, ਨੇੜੇ ਆਓ, ਨੇੜੇ ਆਓ। ਹਾਂ, ਜਵਾਬ ਦਿਓ।
ਮਤਲਬ ਵੀ ਜਿਹੜੀ ਆਪਾਂ ਯੂਜ਼ ਕਰਨੀ ਹੁੰਦੀ ਆ ਵੀ ਮੋਟਾਰ ਯੂਜ਼ ਕਰਨੀ ਆ, ਤੇ ਕੋਰਸ ਸੈਂਡ ਦੀ ਆਪਾਂ ਯੂਜ਼ ਕਰਨੀ ਹੁੰਦੀ ਆ। ਤੇ ਉਹ ਆਪਾਂ ਮਤਲਬ ਵੀ ਯੂਜ਼ ਕਰਾਂਗੇ, ਅਸੀਂ ਉਹ ਵਰਤਾਂਗੇ ਜਿਹੜੀ।
ਕਰਾਂਗੇ, ਕੀਤਾ ਕੀ?
ਨਹੀਂ, ਜਿਹੜੇ
ਪਹਿਲਾਂ ਕੀ ਕੀਤਾ? ਅੱਜ ਰੇਤਾ ਵਾ?
ਹੈ ਤੇ ਸੈਂਡ ਹੀ, ਵੇਖੋ, ਨੈਚੁਰਲ ਸੈਂਡ ਆਪਾਂ ਯੂਜ਼ ਕਰਨੀ ਹੁੰਦੀ ਨਾ, ਵੀ ਜਿਹੜੀ ਆਪਾਂ ਨੈਚੁਰਲੀ ਉਹ ਕੁਦਰਤ ਤੋਂ ਲੈਣੀ ਆ, ਉਹੀ ਸੈਂਡ ਯੂਜ਼।
ਉਹ ਤਾਂ ਨੈਚੁਰਲ ਆ ਜੀ।
ਚਲੋ ਕੋਈ ਗੱਲ ਨਹੀਂ, ਜੇ ਤੁਹਾਨੂੰ ਇਹ ਲੱਗਦਾ ਉਹ ਚੇਂਜ ਕਰਵਾ ਦੇਣੇ, ਜੇ ਕੋਈ ਟੈਸਟ ਕਰਾਉਣਾ ਤਾਂ ਟੈਸਟ ਵੀ ਕਰਾ ਲੈਂਦੇ, ਕੋਈ ਗੱਲ ਨਹੀਂ।
ਬਾਕੀ ਜਿਹੜੇ ਤੁਹਾਨੂੰ ਲੱਗਦਾ ਆਪਾਂ ਕਰ ਦਾਂਗੇ ਤੁਹਾਡੀ
ਉਹਦਾ ਕੀ ਗ੍ਰੇਡ ਹੈ, ਇਹਦਾ ਕੀ ਗ੍ਰੇਡ ਹੈ,
ਇੱਟ ਦਾ ਫਰਕ ਹੈਗਾ? ਐਕਸੀਅਨ ਸਾਹਿਬ, ਆਪਣੇ ਜਵਾਬ ਦਿਓ।
ਮੈਨੂੰ ਉਦੋਂ ਹੀ ਕਿਹਾ ਸੀ,
ਇੱਟ ਦਾ ਫਰਕ ਦੋਨਾਂ ਦਾ ਦਿਖਦਾ ਪਿਆ ਕਿ ਨਹੀਂ ਦਿਖਦਾ ਪਿਆ?
ਇੱਟ ਦਾ ਮੈਂ ਉਦੋਂ ਹੀ
ਉਹਨੂੰ ਕਹੋ ਇੱਟ ਚੁੱਕੋ ਵਾਲੀ ਤੇ ਆਹ ਇੱਟ ਪੁੱਟੋ ਜਿਹੜੀ ਪਹਿਲਾਂ ਲੱਗੀ ਆ ਸਾਰੀ।
ਮੈਂ ਉਦੋਂ ਹੀ ਕਿਹਾ, ਮੈਂ ਕਿਹਾ ਇਹ ਸਾਰੀ ਚੁੱਕ ਦੇ ਇੱਟ।
ਸਰ, ਜਿਹੜੇ ਆ ਥੱਲੇ, ਇੱਧਰ ਆਓ।
ਆਹ ਮੁੱਢ ਬਣਿਆ ਨਾ, ਇਹ ਵੀ ਫਿਰ
ਆਹ ਜਿਹੜਾ ਬਣਿਆ ਥੱਲੇ ਸਰ, ਜਦੋਂ ਇਹਦੀ ਫਾਊਂਡੇਸ਼ਨ ਮਾੜੀ ਇੱਟ ਦੀ ਬਣ ਗਈ ਆ ਤੇ ਕੱਲ ਨੂੰ ਕੌਣ ਜਵਾਬਦੇਹ ਆ? ਫਾਊਂਡੇਸ਼ਨ ਹੀ ਮਾੜੀ ਇੱਟ ਦੀ ਆ, ਪਿੱਲੀ ਇੱਟ ਆ।
ਫਿਰ ਉਹ ਵੇਖੋ, ਇੱਕ ਵੀ ਉਹਦੇ ਵਿੱਚ ਰੋੜਾ ਲੱਭ ਕੇ ਦਿਖਾਇਓ। ਮੈਂ ਤੁਹਾਡੀਆਂ ਉਹ ਇੱਟਾਂ ਦੇਖੋ, ਓਨੀਆਂ ਇੱਟਾਂ ਨਹੀਂ ਆਈਆਂ ਜਿੰਨੇ ਤੁਹਾਡੇ ਰੋੜੇ ਇਕੱਠੇ ਹੋ ਗਏ ਥੱਲੇ।
ਬੰਦਿਆਂ ਨੇ ਉੱਪਰੋਂ ਸੁੱਟੀ।
ਇੱਧਰ ਆਓ, ਉਹ ਵੇਖੋ, ਉਹ ਵੀ ਇੱਟ ਆ।
ਨਹੀਂ, ਚਲੋ ਘੋੜੀ 'ਚ ਤੇ ਇੱਟ ਦੇ, ਘੋੜੀ 'ਚ ਰੋੜੇ ਨਹੀਂ ਹੋਣਗੇ, ਜੋ ਥੱਲੇ ਡਿੱਗੂਗੇ ਤੇ ਰੋੜੇ ਤੇ ਉਹ 'ਚ ਵੀ ਬਣਨਗੇ।
ਨਹੀਂ, ਰੋੜੇ ਪਿੱਛੋਂ ਆਉਣ ਦੇ, ਮੈਂ ਉਹਦੇ ਵਿੱਚ ਹੀ ਦਿਖਾ ਦੇਣਾ, ਉਹਦੇ ਵਿੱਚ ਵਿਖਾ ਦੇਣਾ ਤੁਹਾਨੂੰ ਰੋੜੇ।
ਚੱਕਾ ਲੱਗੇ ਰੋੜੇ
ਦਿਖਾ ਦੇਣਾ, ਉਹ 'ਚ ਪਿੱਲੀਆਂ ਇੱਟਾਂ ਦਿਖਾ ਦੇਣਾ ਤੁਹਾਨੂੰ।
ਨਹੀਂ, ਨਹੀਂ, ਟਰਾਲੀ ਬਹਿ ਗਈ।
ਮੈਂ ਹੁਣ ਭੱਠੇ ਤੋਂ ਰੇਟ ਪਤਾ ਕਰਕੇ ਆਇਆ ਜੀ। ਮੇਰੀ ਗੱਲ ਨੂੰ ਸੁਣੋ ਠੇਕੇਦਾਰ ਸਾਹਿਬ, ਮੈਂ ਭੱਠੇ ਤੋਂ ਰੇਟ ਪਤਾ ਕਰਕੇ ਆਇਆ, 5000 ਰੁਪਈਆ ਰੇਟ ਜੇ ਤੁਹਾਡੇ ਵਾਲੀ ਇਹ ਇੱਟ ਦਾ, 7200 ਰੁਪਈਏ 'ਚ ਮੈਂ ਇੱਟ ਲੈ ਕੇ ਆਇਆ, ਉਹ ਵਾਲੀ ਜਿਹੜੀ ਲੈ ਕੇ ਆਇਆ ਜੇ ਮੈਂ 7200 ਰੁਪਈਏ 'ਚ ਇੱਟ ਲਿਆਂਦੀ ਉਹ।
ਤੇ ਪਰ ਤੁਸੀਂ 6500 ਕਹਿ ਰਹੇ ਸੀ।
ਸਾਨੂੰ 6500 ਮਿਲ ਜਾਣੀ।
ਮੈਨੂੰ ਮੇਰੀ ਵੱਲੋਂ ਤੁਸੀਂ, ਮੈਨੂੰ ਉਹ ਵਾਲੀ ਚਾਹੀਦੀ, ਮੇਰੀ ਵੱਲੋਂ 6500 'ਚ ਲਿਆਓ।
ਅਸੀਂ ਸਰ ਉਹ ਲਵਾ
ਮੇਰੀ ਗੱਲ ਸੁਣੋ ਇੱਕ ਮਿੰਟ, ਤੁਹਾਡੀ ਗੱਲ ਨਾਲ ਸਹਿਮਤ, ਤੁਹਾਡਾ ਸਤਿਕਾਰ ਕਰਦੇ ਤੁਹਾਨੂੰ ਪਹਿਲਾਂ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਸਰ।
ਮੇਰੀ ਗੱਲ ਸੁਣੋ ਨਾ, ਉਹ ਮੈਂ ਵੀ ਆਉਂਦੇ ਵੇਖ ਲਿਆ, ਚਲੋ ਦੋ ਚਾਰ ਦਿਨ ਸਾਡੇ ਕੋਲ ਨਹੀਂ ਹੈਗਾ, ਮੈਂ ਵੈਸੇ ਸ਼ਨੀਵਾਰ ਦਾ ਪ੍ਰੋਗਰਾਮ ਬਣਾਇਆ ਕਿ
ਪਰ ਤੁਹਾਡਾ ਸਰ ਜੇਈ ਕੀ ਕਰ ਰਿਹਾ, ਇਹ ਜਵਾਬ ਦਿਓ ਨਾ। ਜੇਈ ਤੁਹਾਡੇ ਕੀ ਕਰ ਰਿਹਾ? ਕੀ ਗੱਲ, ਉਹ ਸਾਰਾ ਪਿੰਡ ਰੌਲਾ ਪਾਉਣ ਡਿਆ ਵਾ ਵੀ ਮਤਲਬ ਇੱਟ ਸਹੀ ਨਹੀਂ ਹੈਗੀ, ਉੱਥੇ ਰੇਤਾ ਸਹੀ ਨਹੀਂ ਹੈਗੀ। ਹੁਣ ਇਹਦੀ ਦੂਸਰੀ ਜਿਹੜੀ ਹੈਗੀ ਆ ਮਟੀਰੀਅਲ ਜਿਹੜਾ ਤੁਸੀਂ ਤਿਆਰ ਕਰ ਰਹੇ ਜੇ, ਕਿੰਨੇ ਇੱਕ ਦਾ ਬਣਨਾ, ਇਹ ਵੀ ਜਵਾਬ ਦਿਓ।
1:3 ਦਾ ਬਣਨਾ ਜੀ।
1:3 ਦਾ ਬਣਨਾ?
ਬਿਲਕੁਲ 1:3 ਦਾ, ਤੁਸੀਂ ਚੈੱਕ ਕਰ ਸਕਦੇ ਹੋ ਜਦੋਂ ਮਰਜ਼ੀ।
ਕਿਹਦੀ ਡਿਊਟੀ ਲਾਈਏ, ਫੁੰਮਣ ਪਾ, ਕਿਹਦੀ ਡਿਊਟੀ ਲਾਈਏ ਇੱਥੇ? ਮਟੀਰੀਅਲ ਲਾਗੇ ਖਲੋ ਕੇ ਤਿਆਰ ਕਰਵਾਓ।
ਯਾਰ ਬੱਸ ਕਰ ਹੁਣ ਤੂੰ ਇਹਨੂੰ ਕਿਤੇ ਫਿਲਮ।
ਇਹ ਚੱਲਦਾ ਰਹਿਣਾ ਜੀ, ਇਹ ਨਹੀਂ ਬੰਦ ਹੋਣਾ। ਐਕਸੀਅਨ ਸਾਹਿਬ, ਮੇਰੀ ਆਦਤ ਆ। ਕੱਲ ਨੂੰ ਤੁਸੀਂ ਆਖ ਦੋਗੇ, ਕੱਲ ਨੂੰ ਤੁਸੀਂ ਆਖ ਦੋਗੇ ਆਣ ਕੇ ਵੀ ਤੁਹਾਡਾ ਕੋਈ ਮਹਿਕਮੇ ਦਾ ਬੰਦਾ ਜਾਂ ਤੁਹਾਡੀ ਹਾਈ ਅਥਾਰਟੀ ਆਣ ਕੇ ਆਖ ਦੂਗੇ, ਜਾਂ ਤੁਸੀਂ ਕਹਿ ਦੋਗੇ ਵੀ ਸਾਨੂੰ ਉਹਨੇ ਮਨਦੀਪ ਨੇ ਮਾੜੇ ਚੰਗੇ ਸ਼ਬਦ ਬੋਲਤੇ ਆ।
ਨਹੀਂ, ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਕਿ ਯਾਰ, ਅਸੀਂ ਤੁਹਾਡੇ ਨਾਲ ਪਿਆਰ ਨਾਲ ਅੱਗੇ
ਵੇਖੋ ਜੀ, ਇਹ ਸਾਡਾ ਫਿਊਚਰ ਪ੍ਰੋਜੈਕਟ ਆ, ਸਾਡੇ ਬੱਚਿਆਂ ਨੇ, ਆਉਣ ਵਾਲੀਆਂ ਪੀੜ੍ਹੀਆਂ ਨੇ ਲੰਘਣਾ।
ਬਿਲਕੁਲ, ਬਿਲਕੁਲ, ਅਸੀਂ ਤਾਂ ਇਹੀ ਕਿਹਾ ਚੇਂਜ ਕਰਾ ਰਹੇ ਆਂਗੇ। ਮੈਂ ਤਾਂ ਉਹੀ ਕਿਹਾ ਵੀ ਇਹਨੇ ਬਣਾ ਲਈ 10 ਮਿੰਟ, 15 ਮਿੰਟ।
ਨਹੀਂ, ਉਹ ਪੂਰੀ ਬਣਨੀ ਐ, ਜਿੰਨਾ ਚਿਰ ਆਪਾਂ ਜਾਂਦੇ ਨਹੀਂ, ਓਨਾ ਚਿਰ ਤੱਕ ਬਣਨੀ ਆ ਉਹ।
ਚਲੋ ਉਹਨੂੰ ਕਹਿ ਤਾ।
ਪਾਈਏ ਨਾ ਪਾਈਏ, ਉਹ ਅਲੱਗ ਗੱਲ ਆ। ਮੈਨੂੰ ਇੱਕ ਗੱਲ ਦੱਸੋ ਐਕਸੀਅਨ ਸਾਹਿਬ, ਤੁਹਾਡੇ ਵਾਲੀ ਰੋਡ ਹੀ ਜਿਹੜੀ ਮੈਂ ਪਟਵਾਈ ਆ ਨਾ, ਮੈਂ ਪਟਵਾਈ, ਮੇਰੇ ਕੋਲ ਵੀਡੀਓ ਪਈ ਆ ਮੇਰੇ ਕੋਲੇ, ਮੈਂ ਉਹ ਨਹੀਂ ਪਾਤੀ ਹਲੇ। ਵੀਡੀਓ ਮੈਂ ਪਾਉਂਦਾ ਨਹੀਂ, ਮੈਂ ਆਪਣੇ ਕੋਲ ਰੱਖਦਾ। ਕੱਲ ਨੂੰ ਤੁਸੀਂ ਆਣ ਕੇ ਆਖੋਗੇ ਵੀ ਇੱਥੇ ਜੀ ਫਲਾਣਾ ਕੰਮ ਹੋ ਗਿਆ।
ਪਰ ਉਹਨੂੰ ਕਿਹਾ ਕੰਮ ਜਿਹੜਾ ਸਹੀ ਤਰੀਕੇ ਨਾਲ ਕਰ। ਮੈਂ ਵੈਸੇ ਵੀ, ਮੈਂ ਤੇ ਕਦੀ ਵੀ ਨਹੀਂ।
ਹੁਣ ਮੈਨੂੰ ਦੱਸੋ ਇਹਦਾ ਕੀ ਕਰਨਾ, ਜਿਹੜਾ ਥੱਲੇ ਤੁਸੀਂ ਪਿੱਲੀ ਇੱਟ ਦਾ ਬਣਾ ਤਾ, ਠੇਕੇਦਾਰ ਸਾਹਿਬ ਦੱਸੋ ਕੀ ਕਰਨਾ? ਜਵਾਬ ਦਿਓ। ਜਿਹੜੀ ਪਿੱਲੀ ਇੱਟ ਥੱਲੇ ਲਾ ਤੀ, ਹੁਣ ਉਹਦੇ ਵਿੱਚ ਤੇ ਉਹਦੇ ਵਿੱਚ ਫਰਕ, ਇੱਧਰ ਦੱਸੋ, ਫਰਕ ਹੈਗਾ ਇੱਟ 'ਚ ਕਿ ਨਹੀਂ ਹੈਗਾ? ਜਵਾਬ ਦਿਓ।
ਇਹਨਾਂ ਨੂੰ ਪੁੱਛੋ, ਰੋਜ਼ ਕੰਮ ਕਰਨ ਡਏ, ਇਹਨਾਂ ਨੂੰ ਪਤਾ ਵਾ ਵੀ ਫਰਕ ਹੈਗਾ।
ਫਰਕ ਹੈਗਾ ਕਿ ਨਹੀਂ ਹੈਗਾ ਇੱਟ?
ਇਹ ਤਾਂ ਕੰਮ ਹੀ ਇਹੋ ਕਰਦੇ ਆ।
ਲੱਖੇ ਭਾ, ਇਮਾਨਦਾਰੀ ਨਾਲ ਦੱਸੋ।
ਅਸੀਂ ਤਾਂ ਵਾਹੀਆਂ।
ਨਹੀਂ ਹੈਗਾ ਫਰਕ ਬਹੁਤ ਜ਼ਿਆਦਾ।
ਨਹੀਂ, ਇਹਨਾਂ ਨੂੰ ਵੀ ਦਿਖਣੀ ਡਿਆ, ਇਹਨਾਂ ਨੂੰ
ਉਹ ਯਾਰ ਤੂੰ ਇਹ ਦੱਸ।
ਭਾਜੀ, ਜ਼ਰੂਰ ਫਰਕ ਹੈਗਾ ਵਾ। ਉਹ ਇੱਟ ਵੇਖੋ ਕਿੱਦਾਂ ਦੀ ਐ, ਇਹਦਾ ਕਲਰ ਹੀ ਦੱਸਣ ਡਿਆ।
ਉਹ ਗਾਡਰ ਨਾਲ ਵੱਜਿਆ ਨਹੀਂ ਖੜਾਕ ਆਉਣ ਡਿਆ ਤੇ ਹੋਰ ਇਹਦਾ ਕਿੱਦਾਂ ਖੜਾਕ ਆਉਣਾ ਸੀ? ਗਾਡਰ ਥਾਣੀ ਸੁੱਟਦੇ ਸੀ ਥੱਲੇ ਤੇ ਮੈਂ ਉੱਥੇ।
ਇੱਟ ਤੇ ਆਪਣੇ ਆਪ ਮੂੰਹੋਂ ਦੱਸਣ ਡਈ ਆ, ਉਹ ਦੋਮ ਇੱਟ ਵਰਤਣ ਡਏ ਤੁਸੀਂ ਠੇਕੇਦਾਰ ਸਾਹਿਬ।
ਸਾਹਿਬ ਵੀ ਕਹਿਣ ਡਿਆ ਵੀ ਮਾੜੀ ਆ ਉਹ ਆਪ।
ਮੈਂ ਤੁਹਾਨੂੰ 5000 ਰੁਪਏ, 7200 ਰੁਪਏ 'ਚ ਫਰਕ ਨਹੀਂ ਹੈਗਾ।
ਆਹ ਭਾਜੀ ਵੇਖੋ ਪਹਿਲਾਂ, ਆਹ ਨਿਰੀ ਆਹ।
ਉਹ ਵੇਖੋ, ਉਹ ਥੱਲੇ। ਇੱਧਰ ਲਿਆਓ ਇੱਟਾਂ, ਆ ਜਾਓ ਫਿਰ ਤਸੱਲੀ ਚੱਜ ਨਾਲ ਕਰਾਉਂਦੇ ਆ।
ਉਹ ਇੱਟਾਂ ਪਹਿਲਾਂ ਵੇਖੋ ਆਪ ਹੀ ਤੁਸੀਂ, ਜਿਹੜੀ ਸਾਰੀ ਥੱਲੇ ਇੱਟ ਗਈ ਉਹ ਇੱਟ ਵਾ।
ਸਾਰੀਆਂ ਯਾਰ ਮਨਦੀਪ, ਥੱਲੇ ਜਾ ਕੇ ਕੀ ਕਰੂੰਗਾ?
ਤੇ ਫਿਰ ਜਵਾਬ ਦਿਓ ਨਾ ਫਿਰ।
ਹੋਰ ਵੇਖਣਾ ਤੁਸੀਂ, ਮਾਰ ਇੱਟ ਨੂੰ ਇੱਟ ਜੇ ਖੜਾਕ ਦਊ।
ਉਹਦਾ ਕੀ ਕਰਨਾ, ਦੱਸੋ ਕੀ ਕਰਨਾ?
ਇੱਟ ਮਾਰਨ ਤੋਂ ਬਿਨਾਂ ਹੀ ਉਦਾਂ ਹੀ ਪਤਾ ਲੱਗਣ ਡਿਆ।
ਕਹਿਤਾ ਵੀ ਉਹਦੇ ਵਿੱਚ ਇੱਟ ਤੇ ਮੈਨੂੰ ਉਹਦੇ
ਨਹੀਂ, ਇੱਟ ਦਾ ਜਿਹੜਾ ਉਹ ਬਣਾਤਾ ਥੱਲੇ, ਉਹਦਾ ਕੀ ਕਰਨਾ? ਉਹ ਪਰਲੇ ਬੰਨੇ ਕੰਮ ਸ਼ੁਰੂ ਕਰਾਓ, ਇਹਨੂੰ ਰਿਮੂਵ ਕਰਵਾ ਕੇ ਦੁਬਾਰਾ ਜਿੰਨੀ ਇੱਟ ਇੱਥੇ ਆਈ ਹੈ ਸਾਰੀ ਆਪਣੀ ਚੁੱਕੋ, ਜਿੱਥੇ ਮਰਜ਼ੀ, ਜਿਹੜੇ ਮਰਜ਼ੀ ਪਿੰਡ 'ਚ ਲੈ ਜਾਓ, ਮੈਨੂੰ ਕੋਈ ਠੇਕਾ ਨਹੀਂ ਹੈਗਾ। ਇੱਥੇ ਛੱਪੜ ਬਣਾਇਆ ਵਾ, 50 ਲੱਖ ਰੁਪਈਆ ਲਾਇਆ, ਇੱਕ ਇੱਟ ਕੋਈ ਪਿੱਲੀ ਦਿਖਾਲ ਦੇ ਸਾਨੂੰ।
ਮੈਂ ਸਾਰਾ ਕੁਝ ਚੁੱਕ ਲੈਣਾ, ਤੁਸੀਂ ਕੰਮ ਕਰਾ ਲਓ ਜਿਹਦੇ ਕੋਲ ਕਰਾਉਣਾ ਜੀ।
ਨਹੀਂ ਨਹੀਂ ਯਾਰ, ਤੇਰੀ ਆਬਜੈਕਸ਼ਨੇਬਲ ਚੀਜ਼ ਉਹ ਇੱਟ।
ਡਿੱਗ ਨਾ ਪਈ ਥੱਲੇ।
ਜਿਹੜੀ ਤੇਰੀ ਆਬਜੈਕਸ਼ਨੇਬਲ ਚੀਜ਼ ਆ, ਉਹ ਚੁੱਕ, ਏਦਾਂ ਨਹੀਂ ਕਰਨੀ ਗੱਲ।
ਪਤਾ ਕੀ ਜੇ, ਤੁਸੀਂ ਕੰਮ ਕਰਵਾ ਲਓ ਸਰ ਜੀ।
ਚੱਲ ਤੂੰ ਸਮਾਨ ਤੇ ਚੁੱਕ, ਫਿਰ ਵੇਖਦੇ
ਹਾਂ। ਸਮਾਨ ਮੈਂ ਚੁੱਕ ਲੈਣਾ ਜੀ।
ਇੱਥੇ ਇਹ ਨਹੀਂ ਕੰਮ ਚੱਲਣਾ। ਜੇ ਕੰਮ ਛੱਡ ਕੇ ਜਾਓਗੇ, ਵੀਡੀਓ ਪਾਉਂਗਾ ਅੱਜੇ ਨੈਟ ਦੇ ਉੱਤੇ। ਕੰਮ ਛੱਡ ਕੇ ਗਿਆ ਤੇ ਮੈਂ ਨਹੀਂ ਬਖਸ਼ਣਾ ਫੇਰ। ਫੇਰ ਮੈਂ ਜਲੂਸ ਕੱਢੂੰਗਾ ਸਾਰੀ ਦੁਨੀਆ ਦੇ ਸਾਹਮਣੇ ਵੀ ਕੰਟਰੈਕਟਰ ਆਹ ਵਾਲਾ ਵਾ ਜਿਹਨੇ ਆਹ ਕਰਤੂਤ ਕੀਤੀ ਸਾਡੇ ਪਿੰਡ ਦੇ ਵਿੱਚ ਆਣ ਕੇ। ਕੰਮ ਛੱਡ ਕੇ ਦਿਖਾਲ ਤੂੰ ਫੇਰ। ਫੇਰ ਵਾਇਰਲ ਕਰੂੰਗਾ। ਉਦਾਂ ਤੇ ਮੇਰੇ ਕੋਲ ਰਹਿਣੀ ਆ, ਮੇਰੇ ਕੋਲ ਸਬੂਤ ਦੇ ਤੌਰ ਤੇ ਰਹਿਣੀ ਆ। ਇਹਨਾਂ ਦੇ 50, ਇਹਨਾਂ ਦੀਆਂ ਸੜਕਾਂ, ਐਸ ਸੜਕ ਦੀ ਇੱਟ ਮੈਂ ਪਟਾਈ ਆ, ਉਹ ਪਰਲੀ ਜਿਹੜੀ ਆ ਪ੍ਰਧਾਨ ਮੰਤਰੀ ਸੜਕ ਯੋਜਨਾ ਦੀ, ਉਹਦੀ ਇੱਟ ਮੈਂ ਪਟਾਈ ਆ। ਜਿੰਨੀ ਥਿਕਨੈਸ ਆ ਮੈਂ ਚੈੱਕ ਕਰਦਾ ਰਿਹਾ ਵਾਂ, ਸੜਕਾਂ ਦੀਆਂ ਸਾਰੀਆਂ ਦੀ ਥਿਕਨੈਸ ਮੈਂ ਚੈੱਕ ਕਰਦਾ ਰਿਹਾ। ਇਹਨਾਂ ਦੇ ਤੇ ਮੈਂ ਜਿਹੜਾ ਸੰਘ ਨੂੰ ਲਾ ਛੱਡਿਆ ਸਾਰੇ ਮਹਿਕਮਿਆਂ ਦੇ। ਮੈਂ ਆਪਣੇ ਪਿੰਡ 'ਚ ਕੁਆਲਿਟੀ ਨੂੰ ਲੈ ਕੇ ਕੰਪਰੋਮਾਈਜ਼ ਨਾ ਆਪਣੀ ਪੰਚਾਇਤ 'ਚ ਕਰਦਾ ਵਾਂ ਤੇ ਨਾ ਮੈਂ ਕਰਨ ਦੇਣੀ ਕਿਸੇ ਨੂੰ। ਕੁਆਲਿਟੀ ਨੂੰ ਲੈ ਕੇ ਮੈਂ ਨਹੀਂ ਕੰਪਰੋਮਾਈਜ਼ ਕਰਨ ਦੇਣਾ। ਛੱਡ ਕੇ ਦਿਖਾਲ ਤੂੰ, ਜੇ ਸ਼ਾਮਾਂ ਤੱਕ ਨਾ ਤੇਰਾ ਜਲੂਸ ਕੱਢ ਦਿੱਤਾ ਪੂਰੇ ਦੁਨੀਆ ਦੇ ਵਿੱਚ ਤੇ ਤਾਂ ਦੱਸੀਂ ਤੂੰ। ਛੱਡ ਦੇਣਾ ਕੰਮ ਤੂੰ।
ਹੈਲੋ।
ਪਿੰਡ ਦੇ ਕਿੱਥੋਂ ਤੱਕ ਪਹਿਲੇ ਨੰਬਰ ਤੇ।
ਹਾਂ। ਇੱਥੇ ਆਣ ਕੇ ਬਾਅਦ ਚ ਗੋਡਿਆਂ ਤੇ ਡਿੱਗਦੇ ਆ ਠੇਕੇਦਾਰ ਮੇਰੇ।
ਫੇਰੀ ਆ ਲਖਿਆ।
ਨਹੀਂ ਨਹੀਂ, ਏਦਾਂ ਹੀ।
ਇਹ ਚੋਂ ਬਜਣੇ।
ਕੰਮ ਚੱਜ ਦਾ ਕਰੋ।
ਥੋੜਾ ਬਹੁਤਾ ਚੱਲਦਾ।
ਕਿੰਨਾ ਬਜਟ ਪਾਸ ਹੋਇਆ ਜੀ? ਕਿੰਨਾ ਬਜਟ ਮਿਲਿਆ ਤੁਹਾਨੂੰ ਇਸ ਪੁਲ ਦਾ?
ਜਦੋਂ ਪੈਸੇ ਦੇ ਰਹੇ ਨਾ ਮਿਲਣ ਫੇਰ ਗੱਲ।
18 ਲੱਖ ਰੁਪਈਆ ਮਿਲਿਆ ਨਾ? 18 ਲੱਖ ਰੁਪਈਏ ਦਾ।
18 ਚੋਂ ਪੁੱਛੋ ਉੱਡਣੇ ਕਿੰਨੇ, 18 GST ਜਮ੍ਹਾਂ ਕਰਾਉਣਾ ਆ।
ਕਿੰਨਾ ਬਜਟ ਪਾਸ ਹੋਇਆ ਜੀ? ਪ੍ਰੋਜੈਕਟ ਰਿਪੋਰਟ ਕਿੱਥੇ ਆ?
18 GST ਜਮ੍ਹਾਂ ਹੋਣਾ ਜੀ, ਹੋਣਾ ਨਹੀਂ ਇਹਦੇ ਚੋਂ ਜੀ।
ਤੇ ਜੇ ਨਹੀਂ, ਅਸੀਂ ਆਪਣੇ ਪ੍ਰੋਜੈਕਟ ਬਣਾਇਆ ਸੀ, GST ਨਹੀਂ ਦਿੱਤੀ।
ਯਾਰ, ਉਹ ਤੂੰ ਲਿਆ ਹੀ ਜਿਹੜਾ ਤੂੰ ਲਿਆ, ਉਹ ਤੈਨੂੰ ਕਰਨਾ ਹੀ ਪੈਣਾ।
8-10 ਲੱਖ ਦੀ ਪੇਮੈਂਟ ਹੋਣੀ
ਤੇ ਜਿੰਨੀ ਵੀ ਤੈਨੂੰ ਪੇਮੈਂਟ ਹੋਣੀ ਆ, ਕੋਈ ਗੱਲ ਨਹੀਂ, ਪਰ ਤੂੰ ਕੰਮ ਤੇ
ਲੇਬਰ ਸੈਸ ਜਾਂਦਾ, ਕੈਂਸਰ ਸੈਸ ਜਾਂਦਾ ਜੀ।
ਚੱਲ ਕੋਈ ਗੱਲ ਨਹੀਂ।
ਜਾਂਦਾ ਤਾਂ ਹੈਗਾ, ਪਰ ਹੁਣ
ਨਹੀਂ, ਸਾਰਾ ਕੁਝ ਕਰਕੇ ਪਾਇਆ।
ਮਿੱਟੀ ਲਾ ਦੇਣੀ ਨਾਲ।
ਤੁਹਾਨੂੰ ਬਚਦਾ ਕੋਈ ਤੇ ਫੇਰ ਹੀ ਦੇ ਭਾਜੀ।
ਸਾਰੇ ਥੋੜੀ ਬਚਾਉਣੇ ਆਪਾਂ।
ਉਹ ਪਰਲੇ ਮੇਰੇ ਪਿੰਡ ਦੇ ਵਿੱਚ ਅੱਠ ਪ੍ਰੋਜੈਕਟ ਜਿਹੜੇ ਆ, ਉਹ ਦੁਬਾਰਾ ਠੇਕੇਦਾਰਾਂ ਨੂੰ ਬਣਾਉਣੇ ਪਏ ਆ, ਅੱਧੇ ਅੱਧੇ ਪੁੱਟ ਪੁੱਟ ਕੇ ਬਣਾਉਣੇ ਪਏ ਮੇਰੇ ਪਿੰਡ ਦੇ ਵਿੱਚ।
ਹਾਂਜੀ ਹਾਂਜੀ, ਇਦਾਂ ਹੀ ਆਖਣ ਡਏ ਆ।
ਅੱਠ ਪ੍ਰੋਜੈਕਟ ਮੈਂ ਪਟਾ ਕੇ ਬਣਵਾਏ ਆ ਸਾਰੇ। ਅੱਛਾ, ਇਹੋ ਸੜਕ ਜਿਹੜੀ ਜਾਣ ਡਈ ਆ, ਆਹ ਸਕੂਲ ਤੋਂ ਲੈ ਕੇ ਤੇ ਬੈਂਕ ਤੱਕ ਮੈਂ ਸਾਰੀ ਦੁਬਾਰਾ ਪਟਾਈ ਆ, ਬਣੀ ਪਟਾਈ ਆ ਮੈਂ ਸੜਕ। ਮੈਂ ਤੈਨੂੰ ਹੁਣ ਵੀਡੀਓ ਦਿਖਾ ਦਿੰਦਾ ਵਾਂ, ਇਹਨਾਂ ਦੇ ਮਹਿਕਮੇ ਦੀ ਗੱਲ ਹੀ ਆ। ਤੁਹਾਡੇ PWD ਮਹਿਕਮੇ ਦੇ ਮੈਂ ਉੱਥੋਂ ਸਾਰੀ ਪ੍ਰਧਾਨ ਮੰਤਰੀ ਸੜਕ ਜੋ ਇਹਨਾਂ ਦੀ, ਕਿਉਂ ਆਪਣੇ ਲੱਖੇ ਭਾ ਵੀਡੀਓ ਵਿਖਾਈ ਨਾ ਤੈਨੂੰ? ਕੱਲੀਆਂ ਕੱਲੀਆਂ ਇੱਟਾਂ ਪੁੱਟੀਆਂ ਇਹਨਾਂ ਨੇ, ਠੇਕੇਦਾਰ ਨੇ। ਕੰਮ ਛੱਡ ਦੇਣਾ, ਕਹਿ ਦੇਣਾ ਸੌਖਾ ਵਾ? ਮੈਨੂੰ ਜਵਾਬ ਦਿਓ ਇੱਧਰ ਫਿਰ ਸਿੱਧੇ ਹੋ ਕੇ। ਬਣਵਾਉਣਾ ਵੀ ਤੇਰੇ ਕੋਲੋਂ ਹੀ ਤੇ ਮੈਂ ਬਣਵਾਉਣਾ ਵੀ ਸਹੀ ਓ। ਇਹ ਗੱਲ ਦਾ ਦਾਅਵਾ ਹੀ ਓ। ਨਾਂ ਕੀ ਤੇਰਾ ਵੀਰ?
ਚੱਲ ਕੋਈ ਨਹੀਂ, ਤੂੰ ਕਿਹੜਾ ਯਾਰ, ਤੂੰ ਕੰਮ ਕਰਨਾ, ਕੰਮ ਜਿਹੜਾ ਵਧੀਆ ਕਰਕੇ ਦੇ, ਗੱਲ ਨਹੀਂ। ਤੂੰ ਕੋਈ ਚੈਲੰਜ
ਕੰਮ ਸਹੀ ਕਰੋ, ਮੇਰਾ ਤੁਹਾਡਾ ਕੰਮ ਸਹੀ ਕਰੋ। ਮੈਂ ਤੇ ਉਹ ਕਹਿੰਦਾ ਕੰਮ ਸਹੀ ਕਰੋ।
ਕੰਮ ਮਾੜਾ ਹੈ।
ਤੁਹਾਡਾ ਇੱਕ ਤਸੱਲੀ ਕਰਾਵਾਂਗੇ ਪੂਰੀ, ਟੈਨਸ਼ਨ ਨਾ ਲਓ। ਜਦੋਂ ਮਰਜ਼ੀ ਚੈੱਕ ਕਰ ਸਕਦੇ, ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਚੈੱਕ ਕਰੋ, ਕੋਈ ਗੱਲ
ਨਹੀਂ, ਪੱਕਾ ਬਣਾਉਣਾ, ਪੱਕਾ।
ਉਹ ਪਰਲੇ ਬੰਨੇ ਕੰਮ ਸ਼ੁਰੂ ਕਰ ਦਿਓ, ਇਹਦਾ ਜਵਾਬ ਦਿਓ। ਐਕਸੀਅਨ ਸਾਹਿਬ, ਮੈਨੂੰ ਜਵਾਬ ਦਿਓ, ਆਹ ਜਿਹੜੀ ਪਿੱਲੀ ਇੱਟ ਲਾ ਇਹ ਚੇਂਜ ਕਰਵਾਓ ਜੀ, ਚੇਂਜ ਕਰਵਾਓ।
ਇਹ ਵੀ ਚੇਂਜ ਕਰਾ
ਮਤਲਬ ਕੋਈ ਗਲਤ ਕੰਮ ਕਰ ਰਿਹਾ ਤੇ ਉਹਨੂੰ
ਤੁਹਾਡੀ ਤਸੱਲੀ, ਤੁਸੀਂ ਭਾਵੇਂ ਜੇ ਬੰਦਾ ਇੱਥੇ ਲਾਉਣਾ, ਤੁਸੀਂ ਲਾ ਲਓ।
ਮੈਂ ਬੰਦਾ ਦਊਂਗਾ ਜੀ, ਬਕਾਇਦਾ ਇੱਕ ਬੰਦਾ ਦਊਂਗਾ। ਮਾਣੇ ਭਾ, ਬੰਦਾ ਅਪਾਇੰਟ ਕਰੋ ਇੱਥੇ, ਜਿੱਦਾਂ ਉਹ ਪਰਲੀਆਂ ਸੜਕਾਂ ਤੇ।
ਦੂਜੀ ਗੱਲ ਇੱਕ ਹੋਰ ਕਰ, ਜੇ ਬੰਦਾ ਅਪਾਇੰਟ ਇੱਥੇ ਜ਼ਰੂਰ ਹੋ ਜਾਊਗਾ, ਪਰ ਉਹ ਸਰਪੰਚ ਆ ਕੇ ਇੱਥੇ ਲੱਤਾਂ ਅੜਾਉਂਦਾ, ਉਹਦਾ ਕੌਣ ਮਸਲਾ ਹੱਲ ਕਰੂਗਾ? ਜਿਹੜਾ ਆਂਹਦਾ ਮੇਰਾ ਪਿੰਡ ਮੇਰਾ।
ਉਹ ਛੱਡੋ ਉਹ ਗੱਲ ਨੂੰ। ਆਹੋ। ਨਹੀਂ, ਕੁਆਲਿਟੀ ਚੈੱਕ
ਆਪਣੇ ਸਰਪੰਚ ਦਾ ਤੁਸੀਂ ਆਪਾਂ ਜੋ ਮਰਜ਼ੀ ਕਰ ਸਕਦੇ।
ਜਿਨ੍ਹਾਂ ਨੇ ਖੁਦ ਪਿੱਲੀਆਂ ਲਾਈਆਂ, ਉਹਨਾਂ ਨੇ ਇੱਥੇ ਨਹੀਂ ਆਉਣਾ ਕਿਸੇ ਨੇ। ਹਾਂ।
ਨਹੀਂ ਨਹੀਂ, ਉਹ ਇਹ ਥੋੜਾ।
ਜਿਨ੍ਹਾਂ ਨੂੰ ਖੁਦ ਪਿੱਲੀਆਂ ਲਾਉਣ ਦੀ ਆਦਤ ਹੈ, ਉਹ ਲਵਾ ਸਕਦੇ ਆ। ਮੈਂ ਨਾ ਪਿੰਡ 'ਚ ਪਿੱਲੀ ਇੱਟ ਲਾਈ ਕੋਈ ਤੇ ਨਾ ਮੈਂ ਲੱਗਣ ਦੇਣੀ ਆ ਕਿਸੇ ਪ੍ਰੋਜੈਕਟ ਦੇ ਵਿੱਚ। ਦੱਸ ਦਿਓ ਐਕਸੀਅਨ ਸਾਹਿਬ, ਮੈਂ ਜਾਵਾਂ, ਸਮਾਂ ਤੁਹਾਡਾ ਕੀਮਤੀ। ਠੀਕ ਹੈ, ਪਰਲੇ ਬੰਨੇ ਕੰਮ ਸ਼ੁਰੂ ਕਰੋ ਠੇਕੇਦਾਰ ਸਾਹਿਬ, ਪਰਲੇ ਬੰਨੇ ਕੰਮ ਸ਼ੁਰੂ ਕਰੋ, ਇਹਨੂੰ ਰਿਮੂਵ ਕਰੋ, ਇੱਥੇ ਦੁਬਾਰਾ ਚੰਗੀ ਇੱਟ ਲਾਓ।
ਕੋਈ ਇਸ਼ੂ ਨਹੀਂ।
ਫਾਊਂਡੇਸ਼ਨ ਦਾ ਜਿਹੜਾ ਵਾ, ਉਹ ਰਿਸਕ ਨਹੀਂ ਅਸੀਂ ਲੈ ਸਕਦੇ।
ਬਿਲਕੁਲ ਬਿਲਕੁਲ, ਇਹਦੀ ਡਿਊਟੀ ਬਣਦੀ।
ਤੇ ਇੱਕ ਬੰਦਾ ਤੁਹਾਨੂੰ ਮਿਲ ਜਾਂਦਾ, ਉਹਦੇ ਸਾਹਮਣੇ ਸਾਰਾ ਮਟੀਰੀਅਲ ਤਿਆਰ ਹੋਣਾ ਚਾਹੀਦਾ।
ਕੋਈ ਗੱਲ ਨਹੀਂ।
ਉਹ ਪਰਲੇ ਬੰਨੇ ਭਿੰਦੇ ਭਾ, ਤੁਹਾਡੇ ਵਾਲੀ ਗਲੀ ਜਦੋਂ ਬਣਦੀ ਸੀ,
ਹਾਂਜੀ।
ਠੇਕੇਦਾਰ ਨੇ ਤੀਜੇ ਥਾਂ ਤੇ ਠੇਕਾ ਵੇਚਿਆ। ਠੀਕ ਆ, ਉਹ ਆਂਹਦਾ, ਕਹਿੰਦਾ ਹੈ ਜੀ ਮੇਰਾ 3.5 ਤੇ 2.5 ਲੱਖ ਰੁਪਈਆ ਜਿਹੜਾ ਵਾ ਉਹ ਮੇਰੇ ਕੋਲੋਂ ਪੈ ਗਿਆ ਠੇਕੇਦਾਰਾਂ ਦਾ।
ਨਹੀਂ, ਇੱਥੇ ਉਹੋ ਜਿਹੀ ਕੋਈ ਗੱਲ ਨਹੀਂ ਵੀ ਗਾਂਹ ਦੀ ਗਾਂਹ ਕੋਈ ਸਾਨੂੰ ਦਊਗਾ। ਇਹ ਤੇ ਇਹਦਾ ਕੰਮ ਹੈ, ਇਹੀ ਕਰੂਗਾ। ਨਾ ਕੋਈ ਗਾਂਹ ਦਊਗਾ, ਨਾ ਕੋਈ ਪੱਲੇ ਪੁੱਲੇ ਦਾ ਇਸ਼ੂ ਹੁੰਦਾ ਗਾ ਮਹਿਕਮੇ ਨੂੰ, ਉਹਦੇ ਨਾਲ ਕੋਈ ਫਰਕ ਪੈਂਦਾ। ਉਹ ਕੰਮ ਇਹਨੇ ਲਿਆ, ਕੰਮ ਇਹਨੇ ਨਿਭਾਏਗਾ, ਉਹਨੂੰ ਪਹਿਲਾਂ ਕਹਿ ਤਾ, ਕੋਈ ਇਸ਼ੂ
ਕਰੋ, ਉਹ ਪਰਲੇ ਬੰਨੇ ਕੰਮ ਸ਼ੁਰੂ ਕਰ ਦਿਓ, ਇਹਨੂੰ ਪੁੱਟ ਕੇ ਇਹਨੂੰ ਵੀ ਦੁਬਾਰਾ ਸੈੱਟ ਕਰ ਦਿਓ ਬਿਲਕੁਲ।
ਹੋ ਜਾਏਗਾ, ਹੋ ਜਾਏਗਾ।
ਮੈਨੂੰ ਕੋਈ ਉਲਾਂਭਾ ਨਹੀਂ ਆਉਣਾ ਚਾਹੀਦਾ ਇਸ ਟਾਈਮ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ।
ਤੁਸੀਂ ਆਲੇ ਦੁਆਲੇ ਵੀ ਕਿਸੇ ਹੋਰ ਵੇਖਣਾ, ਕੋਈ ਗੱਲ ਨਹੀਂ, ਸਾਡੇ
ਨਹੀਂ, ਮੈਨੂੰ ਕਿਸੇ ਚੀਜ਼ ਨਾਲ ਕੋਈ ਮਤਲਬ ਨਹੀਂ, ਮੈਨੂੰ ਆਪਣੇ ਪਿੰਡ ਦਾ ਮਤਲਬ ਹੈ।
ਸਾਡੇ ਵੱਲੋਂ welcome ਹੈ।
ਮੈਨੂੰ ਖੱਬਿਆਂ ਦੇ ਬਣਦੇ ਪੁਲਾਂ ਦਾ ਮਤਲਬ
ਵਧੀਆ ਗੱਲ ਹੈ, ਸਾਡੇ ਲਈ ਵਧੀਆ ਗੱਲ ਆ।
ਵੇਖੋ ਜੇ ਧਿਆਨ, ਇੱਕ ਮਿੰਟ, ਇੱਕ ਮਿੰਟ ਹੋਰ ਤੈਨੂੰ ਲੱਖੇ ਭਾ ਤੈਨੂੰ ਮੈਂ ਕਮਾਲ ਦੀ ਗੱਲ ਦੱਸਦਾ। ਇਹ ਜ਼ਿੰਮੇਵਾਰੀ ਸਾਡੀ ਲੋਕਾਂ ਦੀ ਆ। ਜੇ ਅੱਜ ਉਹ ਸੜਕ ਬਣੀ ਆ ਨਾ, ਇਹਦੇ ਨਾਲ ਮੈਂ ਚਾਰ ਫੀਤੇ ਰੱਖੇ, ਇੱਕ ਵਰਨਾ 'ਚ ਰੱਖਿਆ ਏ, ਇੱਕ ਬਲੈਰੋ 'ਚ ਰੱਖਿਆ ਏ, ਇੱਕ ਸਕੂਟਰੀ 'ਚ ਰੱਖਿਆ ਏ ਤੇ ਇੱਕ ਮੋਟਰਸਾਈਕਲ 'ਚ ਰੱਖਿਆ।
ਇਹ ਤੇ ਗੱਲ ਹੈਗੀ।
ਚਾਰ ਫੀਤੇ ਰੱਖੇ। ਐਕਸੀਅਨ ਸਾਹਿਬ, ਆਉਂਦੇ ਜਾਂਦੇ ਮਾਰਦਾ ਹਾਂ ਨਾ ਮੈਂ?
ਬਿਲਕੁਲ, ਬਿਲਕੁਲ।
ਤੇ ਜੇ ਅੱਜ ਉਹ ਚੱਜ ਦੀ ਸੜਕ ਬਣ ਗਈ ਆ ਤੇ ਉਹ
ਵਧੀਆ ਬਣਿਆ।
ਇਹ ਵੀ ਏਦਾਂ ਬਣਾਓ ਨਾ, ਇਹ ਵੀ ਬਣੂਗੀ। ਆਹੋ।
ਤਾਂ ਕਰਕੇ ਕੰਮ ਕਰੋ, ਕੰਮ ਸਵਾਦ ਨਾਲ ਕਰੋ। ਇਹ ਪੀੜ੍ਹੀਆਂ ਦਾ ਸੌਦਾ ਸਾਡੀ ਦਾ।
ਅਸੀਂ ਤਾਂ ਖੁਦ ਚਾਹੁੰਦੇ ਵੀ ਤੁਹਾਡਾ ਸਾਨੂੰ ਸਹਿਯੋਗ ਮਿਲੇ ਪਿੰਡਾਂ ਦਾ, ਕੋਈ ਗੱਲ ਨਹੀਂ, ਕੰਮ ਵਧੀਆ ਹੋਵੇ ਸਾਡਾ।
ਕਿਸੇ ਕਿਸਮ ਦੀ ਕੋਈ ਪ੍ਰੋਬਲਮ ਆ, ਸਾਨੂੰ ਦੱਸੋ ਪਿੰਡ ਦੇ ਵਿੱਚ।
ਨਹੀਂ, ਇਹ ਵੀ ਸਹਿਯੋਗ ਹੀ ਆ, ਤੁਸੀਂ ਸਾਨੂੰ ਮਤਲਬ ਸਾਡੇ ਧਿਆਨ 'ਚ ਲਿਆ ਲਓ ਜਿੱਥੇ ਗੱਲ ਕਿਉਂਕਿ
ਧਿਆਨ 'ਚ ਤੁਹਾਡੇ 'ਚ ਤਾਂ ਸਾਰਾ ਕੁਝ ਆ, ਪਰ ਤੁਸੀਂ ਨਾ ਜਾਣ ਕੇ ਤੁਹਾਡੇ ਬੰਦੇ ਜਿਹੜੇ ਸੁੱਤੇ ਰਹਿੰਦੇ ਆ ਐਕਸੀਅਨ ਸਾਹਿਬ।
ਕੁਛ ਨਹੀਂ ਹੈਗਾ, ਕਿਉਂਕਿ ਜਿੰਨਾ ਸਾਡੇ ਕੋਲ ਸਟਾਫ ਹੈ ਨਾ ਟੋਟਲ, ਤੇ ਜਿੰਨੇ ਵਰਕ ਚੱਲਦੇ ਹੁੰਦੇ, ਨਹੀਂ ਅਟੈਂਡ ਕਰ ਪਾਉਂਦੇ, ਡੇਲੀ ਨਹੀਂ ਬੰਦੇ ਆ ਪਾਉਂਦੇ।
ਨਹੀਂ, ਮੈਨੂੰ ਹੁਣ ਬੰਦਾ ਦੱਸੋ, ਮੈਂ ਕਿਹਨੂੰ, ਜੇਈ ਤੁਹਾਡੇ ਨੂੰ ਐਸੇ ਨੂੰ ਫੋਨ ਕਰਿਆ ਕਰਾਂ?
ਕਰੋ ਤੁਸੀਂ ਫੋਨ, ਕੋਈ ਗੱਲ ਨਹੀਂ,
ਮੋਸਟ welcome ਜਦੋਂ ਮਰਜ਼ੀ ਕਰੋ।
ਹਾਂ, ਮੈਂ ਤੇਰੇ ਕੋਲ ਪੁੱਛਣਾ ਵੀਰ।
ਕੋਈ ਗੱਲ ਨਹੀਂ, ਕੋਈ ਇਸ਼ੂ ਨਹੀਂ।
ਚਲੋ।
ਹੋਰ ਪ੍ਰਧਾਨ ਜੀ?
ਹੋਰ ਜੀ, ਠੀਕ ਹੋ? ਨੰਬਰ ਹੈਗਾ ਇਹਨਾਂ ਦਾ ਸਾਰਿਆਂ ਦਾ।
ਇਹ ਤਿੰਨਾਂ ਚੌਂ ਪਿੰਡਾਂ ਨੂੰ ਇਹ ਪੁਲ ਲੱਗਦਾ। ਆਹੋ, ਇੱਕ ਨੂੰ ਨਗਰ ਭਾਣੇ ਨੂੰ ਲੱਗਦਾ, ਇਹ ਰੋਡ ਤੇ ਚੜ੍ਹਦਾ ਬਟਾਲੇ ਦੇ। ਇਹ ਨਾ ਐਕਸੀਅਨ ਸਾਹਿਬ, ਚਲੋ, ਇਹ ਬੜੀ ਵਧੀਆ ਗੱਲ ਆ।
ਕੋਈ ਨਹੀਂ, ਬੰਦ ਕਰ ਦਿਓ।
ਜੀ ਸਰ, ਕੀ ਹਾਲ ਹੈ?